ਪਠਾਨਕੋਟ ਦੇ ਵਿੱਚ ਬਤੌਰ SSP ਦਲਜਿੰਦਰ ਸਿੰਘ ਢਿੱਲੋਂ ਹੋਣਾ ਵੱਲੋਂ ਆਪਣਾ ਕਾਰੋਬਾਰ ਸੰਭਾਲ ਲਿੱਤਾ ਗਿਆ। ਤੁਹਾਨੂੰ ਦੱਸ ਦਈਏ ਕਿ ਚਾਰਜ ਸੰਭਾਲਣ ਤੋਂ ਬਾਅਦ ਸਭ ਤੋਂ ਪਹਿਲਾਂ ਉਹਨਾਂ ਵੱਲੋਂ ਆਪਣੇ ਅਧਿਕਾਰੀਆਂ ਦੇ ਨਾਲ, ਐਸਐਚਓ, ਡੀਐਸਪੀ, ਸਾਰੇ ਅਧਿਕਾਰੀਆਂ ਦੇ ਨਾਲ ਇੱਕ ਬੈਠਕ ਕੀਤੀ ਗਈ ਹੈ। ਬੈਠਕ ਦੇ ਵਿੱਚ ਖਾਸ ਤੌਰ ਤੇ ਉਹਨਾਂ ਨੇ ਮਾਈਨਿੰਗ ਮਾਫੀਆ ਦੇ ਉੱਪਰ ਨਕੇਲ ਕੱਸਣ ਵਾਸਤੇ ਨਿਰਦੇਸ਼ ਦਿੱਤੇ ਨੇ। ਮੀਡੀਆ ਦੇ ਨਾਲ ਗੱਲਬਾਤ ਕਰਦੇ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਲੋਕ ਪੁਲਿਸ ਦਾ ਸਹਿਯੋਗ ਕਰਨ ਤੇ ਨਾਲ ਦੀ ਨਾਲ ਉਹਨਾਂ ਨੇ ਮਾੜੇ ਅਨਸਰਾਂ ਨੂੰ ਤੇ ਮਾਈਨਿੰਗ ਮਾਫੀਆ ਨੂੰ ਵੀ ਚੇਤਾਵਨੀ ਦਿੱਤੀ ਹੈ ਕਿ ਆਪਣੇ ਗਲਤ ਹਰਕਤਾਂ ਤੋਂ ਬਾਜ਼ ਆ ਜਾਓ, ਨਹੀਂ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ। ਉਹਨਾਂ ਨੇ ਕਿਹਾ ਕਿ ਜੇਕਰ ਕੋਈ ਮੇਰਾ ਮੁਲਾਜ਼ਮ ਵੀ ਇਸ ਗਲਤ ਕੰਮਾਂ ਵਿੱਚ ਜਿਹੜਾ ਸ਼ਾਮਿਲ ਹੋਵੇਗਾ ਤੇ ਮੈਂ ਉਹਨੂੰ ਵੀ ਨਹੀਂ ਬਖਸ਼ਾਂਗਾ। ਸਾਫ਼ ਤੌਰ ਤੇ ਉਹਨਾਂ ਨੇ ਮਾਈਨਿੰਗ ਮਾਫੀਆ ਨੂੰ ਸਖਤ ਚੇਤਾਵਨੀ ਦਿੱਤੀ ਹੈ ਤੇ ਨਾਲ ਦੀ ਨਾਲ ਨਸ਼ਾ ਤਸਕਰਾਂ ਨੂੰ ਵੀ ਵੱਡੀ ਚੇਤਾਵਨੀ ਜਿਹੜੀ SSP ਪਠਾਨਕੋਟ ਵੱਲੋਂ ਦਿੱਤੀ ਗਈ ਹੈ। ਆਓ ਸੁਣਦੇ ਹਾਂ ਕੀ ਕਹਿਣਾ ਉਹਨਾਂ ਦਾ ਆਪਣੀ ਜੁਆਇਨਿੰਗ ਦੇ ਦੌਰਾਨ।
ਦੇਖੋ, ਅ, ਅੱਜ ਪਠਾਨਕੋਟ ਦਾ ਪਠਾਨਕੋਟ ਡਿਸਟ੍ਰਿਕਟ ਦਾ ਬਤੌਰ SSP ਮੈਂ ਚਾਰਜ ਲਿਆ ਜੀ ਤੇ ਚਾਰਜ ਲੈਣ ਉਪਰੰਤ ਸਭ ਤੋਂ ਵੱਡੀ ਪ੍ਰਾਇਓਰਟੀ ਆ ਲੋਕਾਂ ਦੀ ਸੁਰੱਖਿਆ ਦੀ। ਪਠਾਨਕੋਟ ਸੁਰੱਖਿਅਤ ਰਹੇ, ਇਸ ਬਾਰੇ ਅ, ਮੈਂ ਆਪਣੇ ਕੁਲੀਗ ਆਫੀਸਰਸ ਤੇ ਐਸਐਚਓਸ ਸਾਰਿਆਂ ਨਾਲ ਮੀਟਿੰਗ ਕੀਤੀ ਹੈ। ਪਹਿਲਾਂ ਸੁਰੱਖਿਆ ਦਾ ਜਾਇਜ਼ਾ ਲਿਆ ਔਰ ਕੋਸ਼ਿਸ਼ ਕਰਾਂਗੇ ਕਿ ਬਿਹਤਰ ਜਿਹੜੀ ਹੈਗੀ ਆ ਸੁਰੱਖਿਆ ਪ੍ਰਦਾਨ ਕੀਤੀ ਜਾਵੇ। ਪਠਾਨਕੋਟ ਦਾ ਹਰ ਸ਼ਹਿਰੀ, ਹਰ ਨਾਗਰਿਕ, ਚਾਹੇ ਉਹ ਪਿੰਡਾਂ 'ਚ ਰਹਿਣ ਵਾਲਾ, ਚਾਹੇ ਉਹ ਸ਼ਹਿਰ 'ਚ ਰਹਿਣ ਵਾਲਾ, ਉਹ ਸੁਰੱਖਿਅਤ ਮਹਿਸੂਸ ਕਰੇ ਔਰ ਸੁਰੱਖਿਅਤ ਹੋਵੇ ਵੀ। ਦੂਸਰਾ, ਅ, ਆਪਣੇ ਕੁਲੀਗ ਆਫੀਸਰਸ ਤੇ ਐਸਐਚਓਜ਼ ਨੂੰ ਤੇ ਅਲੱਗ-ਅਲੱਗ ਚੌਂਕੀ ਦੇ ਇੰਚਾਰਜਿਸ ਨੂੰ ਹਦਾਇਤ ਕੀਤੀ ਹੈ ਕਿ ਪਬਲਿਕ ਦੀਆਂ ਜਿਹੜੀਆਂ ਮੁਸ਼ਕਲਾਤ ਹੈਗੀਆਂ, ਪਬਲਿਕ ਦੀਆਂ ਜਿਹੜੀਆਂ ਗ੍ਰੀਵੈਂਸਿਸ ਆ, ਉਹ ਪ੍ਰਾਇਓਰਟੀ ਤੇ ਹੱਲ ਕੀਤੀਆਂ ਜਾਣ। ਔਰ ਜਿਹੜੀ ਮੇਰੀ ਆਪਣੀ ਅ, ਭਾਵਨਾ ਹੈ, ਜਿਹੜੀ ਆਪਣੀ ਮੇਰੀ ਅ, ਇੱਛਾ ਆ ਕਿ ਜਿਹੜੇ ਗੈਰ ਕਾਨੂੰਨੀ ਕੰਮ ਹੈਗੇ ਆ ਏਰੀਏ ਦੇ ਵਿੱਚ ਔਰ ਸਪੈਸ਼ਲੀ ਜਿਹੜੀ ਇਲੀਗਲ ਮਾਈਨਿੰਗ ਆ, ਜੇ ਕਿਤੇ ਹੋ ਵੀ ਰਹੀ ਆ ਤਾਂ ਉਹਨੂੰ ਮੌਕੇ ਤੇ ਬਹੁਤ ਸਖਤੀ ਨਾਲ ਜਿਹੜਾ ਹੈਗਾ ਉਹ ਨਜਿੱਠਿਆ ਜਾਏਗਾ ਔਰ ਇਹਦੇ 'ਚ ਕੋਈ ਵੀ ਮੈਂ ਜਿਹੜੀ ਹੈਗੀ ਆ ਢਿੱਲ ਬਰਦਾਸ਼ਤ ਨਹੀਂ ਕਰਾਂਗਾ, ਚਾਹੇ ਉਹ ਮੇਰੇ ਆਪਣੇ ਮਹਿਕਮੇ ਵੱਲੋਂ ਹੋਵੇ ਜਾਂ ਹੋਰ ਮਹਿਕਮਿਆਂ ਵੱਲੋਂ ਹੋਵੇ, ਉਹ ਢਿੱਲ ਮੈਂ ਬਰਦਾਸ਼ਤ ਨਹੀਂ ਕਰਾਂਗਾ।
ਸਰ, ਪਿਛਲੇ ਦਿਨੀ ਅ, ਸ਼ੱਕੀ
ਉਹ ਸਾਡੀਆਂ ਅੰਦਰੂਨੀ ਅ, ਸੁਰੱਖਿਆ ਯੋਜਨਾਵਾਂ ਹੁੰਦੀਆਂ ਨੇ, ਉਹਨਾਂ ਨੂੰ ਖੁਲਾਸਾ ਤਾਂ ਨਹੀਂ ਅਸੀਂ ਕਰ ਸਕਦੇ, ਪਰ ਉਹਨਾਂ ਨੂੰ ਮੇਰੇ ਤੋਂ ਪਹਿਲਾਂ ਅ, ਸੁਹੇਲ ਮੀਰ ਸਾਹਿਬ ਨੇ ਅ, ਬਾਖੂਬੀ ਉਹਨਾਂ ਨੂੰ ਜਿਹੜਾ ਹੈਗਾ ਆ ਉਹ ਯੋਜਨਾਬੱਧ ਕੀਤਾ ਆ। ਉਹਨਾਂ ਨੂੰ ਅਸੀਂ ਕੋਸ਼ਿਸ਼ ਕਰਾਂਗੇ ਉਸੇ ਮੁਕਾਮ ਤੇ ਰੱਖਿਆ ਜਾਵੇ ਔਰ ਉਹਨੂੰ ਹੋਰ ਬਿਹਤਰ ਕੀਤਾ ਜਾਵੇ। ਤੋ ਅੱਜ ਚਾਰਜ ਲੈਣ ਤੋਂ ਬਾਅਦ ਮੈਂ ਇਹਨਾਂ ਸਾਰੀਆਂ ਜਿਹੜੀਆਂ ਸੁਰੱਖਿਆ ਯੋਜਨਾਵਾਂ, ਉਹਨਾਂ ਦਾ ਜਾਇਜ਼ਾ ਵੀ ਲਵਾਂਗਾ।
ਸ਼ਹਿਰ ਵਾਸੀਆਂ ਲਈ ਸਰ ਕੀ ਖਾਸ ਸੁਨੇਹਾ ਹੈ?
ਅ, ਸ਼ਹਿਰ ਵਾਸੀ ਅ, ਦੇਖੋ, ਮੇਰੇ ਸਾਰੇ ਆਪਣੇ ਨੇ ਤੇ ਮੈਂ ਉਹਨਾਂ ਵਾਸਤੇ ਹੀ ਇੱਥੇ ਕਾਰਜਰਤ ਹਾਂ ਤੇ ਕੋਈ ਵੀ ਮੁਸ਼ਕਲਾਤ ਉਹਨਾਂ ਨੂੰ, ਪਠਾਨਕੋਟ ਵਾਸੀਆਂ ਨੂੰ ਆਉਂਦੀ ਆ ਤੇ ਮੈਂ ਹਾਜ਼ਰ ਹਾਂ। ਤੇ ਜਿਸ ਤਰ੍ਹਾਂ ਦੀ ਵੀ ਕੋਈ ਸੂਚਨਾਵਾਂ ਹੈਗੀਆਂ ਉਹਨਾਂ ਦੇ ਕੋਲ ਕ੍ਰਾਈਮ ਦੇ ਸੰਬੰਧੀ ਆ, ਕੋਈ ਹੋਰ ਮੁਸ਼ਕਲਾਤ ਆ, ਔਰ ਸੰਬੰਧਿਤ ਪੁਲਿਸ ਸਟੇਸ਼ਨ ਨੂੰ ਜ਼ਰੂਰ ਜਾਣ।
ਸਰ, ਨਸ਼ੇ ਨੂੰ ਲੈ ਕੇ ਕੀ ਕੁਝ ਖਾਸ ਰਹੇਗਾ?
ਦੇਖੋ, ਨਸ਼ਾ ਤਾਂ ਹਰ ਹਾਲਤ 'ਚ ਜਿਹੜਾ ਹੈਗਾ ਬਰਦਾਸ਼ਤ ਨਹੀਂ ਕੀਤਾ ਜਾਂਦਾ। ਨਸ਼ਾ ਚਾਹੇ ਵੇਚਣ ਵਾਲਾ ਹੋਵੇ, ਚਾਹੇ ਉਹ ਕਰਾਉਣ ਵਾਲਾ ਹੋਵੇ, ਤਾਂ ਉਹਨੂੰ ਤੋਂ ਲੈ ਕੇ ਹਮੇਸ਼ਾ ਹੀ ਸਖਤੀ ਰਹੇਗੀ ਔਰ ਇਹਦੇ ਬਾਰੇ ਅਸੀਂ ਸਪੈਸ਼ਲ ਜਿਹੜੇ ਹੈਗੇ ਆ ਕੋਈ ਨਾ ਕੋਈ ਅਸੀਂ ਆਪਰੇਸ਼ਨਸ ਵੀ ਕਰਦੇ ਰਹਿੰਦੇ ਹਾਂ ਔਰ ਭਵਿੱਖ ਵਿੱਚ ਵੀ ਕਰਦੇ ਰਵਾਂਗੇ।